ਲਿਖਣ ਨੂੰ ਬਹੁਤ ਕੁਝ ਏ, ਬਹੁਤ ਪਲ ਨੇ ਸਾਂਝਿਆਂ ਕਰਨ ਵਾਲੇ, ਪਰ ਇੱਕ ਪੋਸਟ ਦੇ ਜ਼ਰੀਏ ਕੁਝ ਗੱਲਾਂ ਆਪਣੇ ਵੀਰਾਂ ਬਾਰੇ। ਮੈਂ ਤਿੰਨ ਭਾਈਆਂ ਦੀ ਇਕਲੌਤੀ ਭੈਣ ਹਾਂ। ਮਾਂ ਜਾਏ ਦੋ ਨੇ ਤੇ ਇੱਕ ਵੀਰਾ ਮੈਨੂੰ ਵਾਹਿਗੁਰੂ ਜੀ ਨੇ ਬਚਪਨ 'ਚ ਦਿੱਤਾ ਸੀ, ਜਦੋਂ ਚਾਚੀ ਜੀ ਤੋਂ ਬਿਨਾਂ ਇੱਕ ਸਾਲ ਦਾ ਵੀਰਾ ਮੰਮੀ ਜੀ ਨੇ ਪਾਲਣ ਦਾ ਫੈਸਲਾ ਲਿਆ ਸੀ। ਫਿਰ ਬਹੁਤ ਕੁਝ ਅਸੀਂ ਇਕੱਠਿਆਂ ਦੇਖਿਆ। ਵੱਡਾ ਬਾਈ ਭੂਆ ਜੀ ਕੋਲ ਰਹਿੰਦਾ ਸੀ, ਇਸ ਕਰਕੇ ਉਸ ਨੂੰ ਬਚਪਨ 'ਚ ਜ਼ਿਆਦਾ ਮਿਲੇ ਨਹੀਂ। ਮੇਰੇ ਦੋ ਛੋਟੇ ਦੋਵੇਂ ਉਹਨਾਂ ਨਾਲ ਕੁੱਟ-ਮਾਰ ਸਭ ਕੁਝ ਕੀਤਾ। ਸਭ ਤੋਂ ਛੋਟਾ ਜ਼ਿਆਦਾ ਛੋਟਾ ਹੋਣ ਕਰਕੇ ਮਾਂ ਵਾਲੀਆਂ ਝਿੜਕਾਂ ਵੀ ਖਾਧੀਆਂ ਮੇਰੇ ਕੋਲੋਂ। ਇੱਕ ਗੱਲ ਦੱਸਣਾ ਚਾਹਾਂਗੀ ਕਿ ਬੇਸ਼ੱਕ ਦੂਸਰੇ ਨੰਬਰ 'ਤੇ ਸੀ, ਪਰ ਫਿਰ ਵੀ ਪਰਿਵਾਰ ਦੀ ਲਾਡਲੀ ਹਾਂ, ਕਿਉਂਕਿ ਮਾਂ ਨਾਲ ਕੰਮ, ਜੇ ਚਾਚਾ ਜੀ ਨੇ ਆਵਾਜ਼ ਦੇ ਦਿੱਤੀ, ਚੱਲ ਪੁੱਤ ਪੱਠੇ ਵੱਢਣ ਚੱਲੀਏ, ਤਾਂ ਉਹਨਾਂ ਨਾਲ ਤੁਰ ਪੈਣਾ। ਜੇ ਪਾਪਾ ਜੀ ਨੇ ਆਵਾਜ਼ ਮਾਰਨੀ, ਚੱਲ ਪੁੱਤ ਖੇਤ ਪਾਣੀ ਦੇਖਣ ਚੱਲੀਏ, ਤਾਂ ਕਹੀ ਮੋਢੇ 'ਤੇ ਰੱਖ ਕੇ ਤੁਰ ਪੈਣਾ। ਇਹਨਾਂ ਗੱਲਾਂ ਕਰਕੇ ਮੈਂ ਕੁਝ ਗਲਤੀ ਕਰਕੇ ਵੀ ਗਾਲਾਂ ਵੱਡੇ ਤੋਂ ਤੇ ਲੈ ਤੇ ਨਿੱਕੇ ਤੱਕ ਸਭ ਨੂੰ ਪਵਾਉਣ ਦਾ ਰੋਹਬ ਰੱਖਦੀ ਸੀ। ਵੱਡਾ ਭਾਈ ਗਿਆਰ੍ਹਵੀਂ ਕਲਾਸ 'ਚ ਮੇਰੇ ਨਾਲ ਹੀ ਪੜ੍ਹਿਆ ਸੀ। ਉਹ ਇੱਕ ਸਾਲ ਸਾਡੇ ਕੋਲ ਰਿਹਾ ਸੀ, ਪਰ ਮੈਂ ਆਪਣੇ ਸਕੂਲ ਦੀ ਕਿਸੇ ਵੀ ਚੀਜ਼ ਨੂੰ ਹੱਥ ਲਾਉਣ ਦਾ ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਸੀ ਦਿੱਤਾ, ਕਿਉਂਕਿ ਮੈਨੂੰ ਕਿਤਾਬਾਂ ਆਪਣੀ ਜਾਨ ਨਾਲੋਂ ਵੱਧ ਪਿਆਰੀਆਂ ਨੇ, ਹੁਣ ਤੱਕ ਵੀ, ਪਰ ਮੈਂ ਕਿਸੇ ਦੀ ਵੀ ਕਿਤਾਬ ਲੈ ਸਕਦੀ ਸੀ। ਫਿਰ ਵੱਡਾ ਬਾਈ ਵਾਪਸ ਭੂਆ ਜੀ ਕੋਲ ਚਲਾ ਗਿਆ ਅਤੇ ਬਾਰ੍ਹਵੀਂ ਕਰਕੇ ਤਰਲੇ ਮਿੰਨਤਾਂ ਕਰਕੇ ਅਗਲੀ ਪੜ੍ਹਾਈ ਕਰਨ ਲਈ ਹੋਸਟਲ ਚਲੀ ਗਈ। ਚਾਰ ਸਾਲ 'ਚ ਬਹੁਤ ਕੁਝ ਬਦਲਿਆ। ਪਾਪਾ ਹੋਰੀਂ ਯੂਪੀ ਚਲੇ ਗਏ। ਮੈਂ ਹੋਸਟਲ, ਵੱਡਾ ਬਾਈ ਵੱਡੀ ਭੂਆ ਜੀ ਕੋਲ, ਛੋਟਾ ਬਾਈ ਦੂਸਰੇ ਭੂਆ ਜੀ ਕੋਲ ਅਤੇ ਸਭ ਤੋਂ ਛੋਟੇ ਵਾਲਾ ਤੀਸਰੇ ਭੂਆ ਜੀ ਕੋਲ, ਤਾਂ ਕਿ ਸਭ ਦੀ ਪੜ੍ਹਾਈ ਚੱਲਦੀ ਰਹੇ। ਇਹਨਾਂ ਚਾਰ ਸਾਲਾਂ 'ਚ ਬਹੁਤ ਕੁਝ ਬਦਲਿਆ। ਫਿਰ ਹੌਲੀ ਹੌਲੀ ਪੰਜਾਬ ਵਾਪਸੀ ਹੋਈ। ਮੇਰੀ ਪੜ੍ਹਾਈ ਅਤੇ ਨੌਕਰੀ ਨਾਲ ਨਾਲ ਚੱਲਦੀ ਰਹੀ। ਵੱਡਾ ਵੀਰਾ ਵੀ ਹੁਣ ਸਾਡੇ ਕੋਲ ਆ ਗਿਆ ਸੀ। ਪਰਿਵਾਰ ਇੱਕ ਜਗ੍ਹਾ ਫਿਰ ਇਕੱਠਾ ਹੋਇਆ, ਵਾਪਸ ਆਪਣੇ ਪੰਜਾਬ ਵਾਲੇ ਘਰ। ਕੁਝ ਕੁ ਸਾਲਾਂ ਬਾਅਦ ਵੱਡੇ ਵੀਰੇ ਦਾ ਵਿਆਹ ਹੋ ਗਿਆ। ਛੋਟਾ ਵੀ ਆਪਣੇ ਕੰਮ 'ਤੇ ਹੁੰਦਾ ਸੀ। ਸਭ ਤੋਂ ਛੋਟੇ ਵਾਲਾ ਪੜ੍ਹਦਾ ਸੀ। ਫਿਰ ਮੇਰਾ ਵੀ ਵਿਆਹ ਹੋਇਆ, ਪਰ ਮੈਂ ਪੜ੍ਹਾਈ ਜਾਰੀ ਰੱਖੀ। ਵੀਰਿਆਂ ਨੇ ਪੜ੍ਹਾਈ ਛੱਡ ਕੰਮ ਕਾਰਾਂ ਵੱਲ ਧਿਆਨ ਲਾ ਲਿਆ। ਫਿਰ ਕੁਝ ਕੁ ਸਾਲਾਂ ਬਾਅਦ ਇੱਕ ਹਨੇਰੀ ਮੇਰੇ ਪਰਿਵਾਰ 'ਤੇ ਐਸੀ ਝੁੱਲੀ ਕਿ ਬਹੁਤ ਕੁਝ ਉਡਾ ਲੈ ਗਈ। ਸਭ ਤੋਂ ਪਹਿਲਾਂ ਚਾਚਾ ਜੀ, ਫਿਰ ਕੁਝ ਕੁ ਮਹੀਨਿਆਂ ਬਾਅਦ ਭੂਆ ਜੀ ਅਤੇ ਸਾਲ ਬਾਅਦ ਪਿਤਾ ਜੀ ਨੂੰ ਵੀ ਸਾਨੂੰ ਛੱਡ ਗਏ।
ਤੇ ਪਿੱਛੇ ਰਹਿ ਗਏ ਅਸੀਂ ਉਹ ਇਨਸਾਨ ਜਿਨ੍ਹਾਂ ਨੂੰ ਨੌਕਰੀ ਜਾਂ ਕਿਤਾਬਾਂ ਤੋਂ ਬਾਹਰ ਦੁਨੀਆ 'ਚ ਕਿਵੇਂ ਰਹਿਣਾ ਬਾਰੇ ਕੁਝ ਜਾਣਕਾਰੀ ਨਹੀਂ ਸੀ। ਇਸ ਸਮੇਂ ਵੱਡੇ ਬਾਈ 'ਚ ਪਿਤਾ ਜੀ ਵਾਲੇ ਗੁਣ ਦੇਖ ਕਦੇ-ਕਦੇ ਤਾਂ ਇਵੇਂ ਪ੍ਰਤੀਤ ਹੁੰਦਾ ਕਿ ਅਚਾਨਕ ਇੰਨੀ ਸਮਝ ਕਿਵੇਂ? ਮਤਲਬ ਕਿ ਸਮਾਂ ਦਿੰਦਾ ਇੰਨੀ ਸਮਝ ਜਾਂ ਠੋਕਰਾਂ। ਹਮੇਸ਼ਾ ਪਿਤਾ ਜੀ ਤੇ ਚਾਚਾ ਜੀ ਦੇ ਕਹੇ ਅਨੁਸਾਰ ਕੰਮ ਕਰਨ ਵਾਲਾ ਅੱਜ ਬਾਕੀਆਂ ਨੂੰ ਵੀ ਸਮਝਾਉਂਦਾ ਕਿ ਆਹ ਕਰਨਾ, ਇਹ ਕਿਵੇਂ ਕਰਨਾ। ਜਦ ਪਿਤਾ ਜੀ ਗਏ ਤਾਂ ਵੀਰਿਆਂ ਨੂੰ ਇਹ ਤੱਕ ਨਹੀਂ ਸੀ ਪਤਾ ਕਿ ਕਿਹੜੀ ਫਸਲ ਲਈ ਕਿੰਨਾ ਬੀਜ ਚਾਹੀਦਾ ਹੈ ਜਾਂ ਕਿਹੜੇ ਮਹੀਨੇ ਲਾਉਣੀ, ਕਿਉਂਕਿ ਪਾਪਾ ਤੇ ਚਾਚਾ ਜੀ ਨੇ ਇਹ ਸਭ ਨੂੰ ਦੱਸਣਾ ਸੀ ਕਿ ਅੱਜ ਆਹ ਕਰ ਲਓ, ਅੱਜ ਉਹ ਕਰ ਲਓ। ਕਿਸੇ ਨੇ ਇਹ ਸੋਚਿਆ ਹੀ ਨਹੀਂ ਸੀ ਕਿ ਅਚਾਨਕ ਇੰਨਾ ਇਕੱਲੇ ਹੋ ਜਾਵਾਂਗੇ। ਫਿਰ ਵੱਡੇ ਬਾਈ ਨੇ ਪਾਪਾ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਸੱਚੀ ਪਰਿਵਾਰ ਨੂੰ ਫਿਰ ਰੂਹ ਭਰ ਦਿੱਤੀ। ਭਾਬੀ ਨੇ ਵੀ ਭੈਣਾਂ ਵਾਂਗ ਸਾਥ ਨਿਭਾਇਆ। ਬਹੁਤ ਹੀ ਸਮਝਦਾਰੀ ਨਾਲ ਪਰਿਵਾਰ ਨੂੰ ਫਿਰ ਜਿਉਂਦਿਆਂ 'ਚ ਕੀਤਾ। ਬਹੁਤ ਹੀ ਜਲਦੀ ਨਿੱਕੀ ਨਿੱਕੀ ਗੱਲ 'ਤੇ ਗੁੱਸਾ ਕਰਨ ਵਾਲੇ ਵੱਡੇ ਬਾਈ ਨੂੰ ਦੇਖਦੀ ਤਾਂ ਬਸ ਪਾਪਾ ਯਾਦ ਆ ਜਾਂਦੇ ਕਿ ਵਾਹ ਯਾਰਾ, ਕਿੰਨਾ ਕੁਝ ਸਿਖਾ ਗਿਆ ਏ ਇਸ ਛੋਟੀ ਜਿਹੀ ਜਿੰਦੜੀ ਨੂੰ। ਛੋਟੇ ਵੀਰੇ ਵੀ ਆਪਣੇ ਆਪਣੇ ਕੰਮਾਂ 'ਤੇ ਲਗਾਉਣੇ, ਹਰ ਇੱਕ ਦੀ ਫਿਕਰ ਕਰਨੀ। ਮਨਪ੍ਰੀਤ ਭੈਣ ਤੋਂ ਜੀ ਕਹਿਣ ਦਾ ਸਫ਼ਰ ਸੱਚੀਂ ਅੱਖਾਂ 'ਚ ਹੰਝੂ ਲੈ ਆਉਂਦਾ ਕਿ ਇੰਨਾ ਸਮਝਦਾਰ ਸਮੇਂ ਨੇ ਕਰਤਾ ਵੱਡੇ ਬਾਈ ਨੂੰ। ਮੈਂ ਉਵੇਂ ਹੀ ਉਵੇਂ ਹਾਂ, ਬੱਚਿਆਂ ਨਾਲ ਖੇਡਦੀ ਹਾਂ, ਪੜ੍ਹਾਈ ਵੀ ਕਰਦੀ ਹਾਂ। ਮਜ਼ਾਕ ਵੀ ਕਰਨਗੇ ਕਿ ਹਾਲੇ ਤੱਕ ਪੜ੍ਹੀ ਜਾਂਦੀ ਏਂ, ਕਿੰਨਾ ਦਿਮਾਗ ਖਰਚਦੀ ਏਂ, ਲੋਕਾਂ ਨੂੰ ਵੀ ਮਿਲਿਆ ਕਰ। ਪਰ ਜਦ ਵੀ ਰਿਜ਼ਲਟ ਆਉਂਦਾ ਤਾਂ ਖੁਸ਼ ਵੀ ਹੁੰਦੇ ਨੇ ਕਿ ਉਹਨਾਂ ਦੀ ਭੈਣ ਇਹ ਸਭ ਕੁਝ ਕਰ ਰਹੀ ਹੈ। ਹੁਣ ਵਿਦੇਸ਼ 'ਚ ਬੈਠੀ ਦੀ ਵੀ ਫਿਕਰ ਕਰਦਾ ਕਿ ਘਰ ਬੰਦ ਏ, ਮੈਂ ਦੇਖ ਆਇਆ ਹਾਂ, ਇਹ ਕੰਮ ਕਰਨ ਵਾਲੇ ਨੇ, ਹੁਣ ਜਾਵਾਂਗਾ ਤਾਂ ਕਰਕੇ ਆਊਂ। ਸੱਚੀਂ ਬਹੁਤ ਹੀ ਪਿਆਰਾ ਤੇ ਅਜੀਜ਼ ਰਿਸ਼ਤਾ ਹੁੰਦਾ ਏ ਭੈਣ ਭਾਈਆਂ ਦਾ। ਇੱਕ ਗੱਲ ਇਹ ਦੱਸਣਾ ਚਾਹਾਂਗੀ ਕਿ ਮੈਂ ਪਰਿਵਾਰ 'ਚੋਂ ਸਭ ਤੋਂ ਵੱਧ ਵਿੱਦਿਆ ਹਾਸਲ ਕਰਨ ਦੇ ਯੋਗ ਬਣੀ, ਕਿਉਂਕਿ ਮੇਰੇ ਵੀਰੇ ਸਾਥ ਦਿੰਦੇ ਰਹੇ। ਕਿਤੇ ਵੀ ਦੂਰ ਨੇੜੇ ਜਾਣਾ ਪਵੇ, ਹਰ ਜਗ੍ਹਾ ਨਾਲ ਜਾਂਦੇ, ਸੱਚੀਂ ਬਹੁਤ ਸਾਥ ਦਿੱਤਾ। ਵਿਆਹ ਤੋਂ ਬਾਅਦ ਜੀਵਨ ਸਾਥੀ ਨੇ ਪਿਤਾ ਜੀ ਵਾਂਗ ਹਰ ਮੋੜ 'ਤੇ ਸਾਥ ਤੇ ਨੇਕ ਸਲਾਹ ਦੇ ਕੇ ਤੋਰਿਆ ਏ। ਕੋਈ ਵੀ ਗੱਲ ਹੋਵੇ ਤਾਂ ਉਹ ਵੀ ਕਹਿ ਦਿੰਦੇ ਕਿ ਵੀਰੇ ਨੂੰ ਪੁੱਛ ਲੈਣਾ ਇੱਕ ਵਾਰ।
ਬਹੁਤ ਕਿਸਮਤ ਵਾਲੀ ਹਾਂ ਕਿ ਵਾਹਿਗੁਰੂ ਜੀ ਨੇ ਮੈਨੂੰ ਇਹਨਾਂ ਦੇ ਪਰਿਵਾਰ ਦਾ ਜੀਅ ਬਣਾ ਭੇਜਿਆ। ਬਹੁਤ ਪਿਆਰ ਮਿਲਿਆ ਸਭ ਕੋਲੋਂ। ਛੋਟੇ ਵੀਰ ਨੂੰ ਫੋਨ ਨਾ ਕਰੋ ਤਾਂ ਨਾਰਾਜ਼ਗੀ 'ਚ ਵੀ ਖੁਸ਼ੀ ਮਿਲਦੀ ਕਿ ਮੇਰੇ ਨਾਲ ਗੱਲ ਨਹੀਂ ਹੋਈ ਤਾਂ ਨਾਰਾਜ਼ ਏ। ਬਹੁਤ ਕੁਝ ਬਦਲਿਆ ਏ ਸਮੇਂ ਦੇ ਨਾਲ ਨਾਲ, ਪਰ ਵੀਰਿਆਂ ਨੇ ਮੇਰੇ ਲਈ ਜਿੰਨਾ ਵੀ ਕੀਤਾ, ਉਹ ਸ਼ਾਇਦ ਇਸ ਜਨਮ 'ਚ ਮੈਂ ਉਹਨਾਂ ਲਈ ਕਦੇ ਵੀ ਨਾ ਕਰ ਪਾਵਾਂਗੀ। ਵਾਹਿਗੁਰੂ ਜੀ ਸਭ ਦੇ ਵੀਰਿਆਂ ਨੂੰ ਲੰਮੀਆਂ ਉਮਰਾਂ ਬਖਸ਼ਣ। ਨਿੱਕੀ ਮੋਟੀ ਨੋਕ ਝੋਕ ਤਾਂ ਚੱਲਦੀ ਰਹਿੰਦੀ, ਪਰ ਕਦੇ ਇਸ ਨੋਕ ਝੋਕ ਪਿੱਛੇ ਰਿਸ਼ਤੇ ਨਾ ਖਤਮ ਕਰਿਆ ਕਰੋ। ਜੇ ਇੱਕ ਕੋਲ ਗਲਤੀ ਹੋ ਗਈ ਤਾਂ ਦੂਸਰਾ ਰਿਸ਼ਤੇ ਨੂੰ ਬਚਾਉਣ ਲਈ ਅੱਗੇ ਆਵੇ, ਕਿਉਂਕਿ ਇਹਨਾਂ ਰਿਸ਼ਤਿਆਂ ਨਾਲ ਹੀ ਜ਼ਿੰਦਗੀ ਦਾ ਹਰ ਪੜਾਅ ਸਰ ਕੀਤਾ ਜਾ ਸਕਦਾ। ਮੈਂ ਇਹ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਜੋ ਕਿਸੇ ਨਾ ਕਿਸੇ ਵਜ੍ਹਾ ਕਰਕੇ ਇੱਕ ਦੂਜੇ ਤੋਂ ਵੱਖ ਨੇ ਕਿ ਮੋਇਆਂ ਦੇ ਰੋਣ ਸਭ ਨੇ ਚਲੇ ਜਾਣਾ। ਮੌਕਾ ਹੈ, ਜਿਉਂਦੇ ਜੀ ਸਭ ਨਾਲ ਹੱਸ ਕੇ ਮਿਲ ਲਵੋ, ਖੁਸ਼ ਰਹੋ, ਖੁਸ਼ਹਾਲ ਰਹੋ। ਜੋ ਵਿਸਾਰ ਦਿੱਤੇ ਨੇ, ਨਫ਼ਰਤ ਛੱਡ ਫਿਰ ਤੋਂ ਇੱਕ ਵਾਰ ਬੁਲਾ ਲਵੋ। ਧੰਨਵਾਦ ਜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਸੁਣਨ ਲਈ ਧੰਨਵਾਦ ਜੀ।